ਆ ਇੱਥੋਂ ਐ ਮੁੜਦੇ ਸਾਰੀ ਮੰਦਿਰ ਹੈਗਾ ਵਾ, ਮੰਦਿਰ ਤੱਕ ਦੀ ਇਹ ਸੜਕ ਫਾਈਨਲ ਕਰ ਦਿੱਤੀ ਜਾਵੇ। ਸਾਡੀ ਇੱਕ ਆ ਛੋਟੀ ਜਿਹੀ ਡਿਮਾਂਡ ਆ, ਇਹ ਪੂਰੀ ਕਰਾ ਦਿੱਤੀ ਜਾਵੇ। ਬਾਕੀ ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਬਿਜਲੀ ਕਿਵੇਂ ਬੰਦ ਕੀਤੀ ਹੋਈ ਸੜਕ? ਇੱਕ ਤਾਂ ਨਾ ਕੋਈ ਚੱਕਣ ਵਾਲਾ ਹੈਗਾ, ਕੁਝ ਵੀ ਨਹੀਂ ਹੈਗਾ। ਉੱਥੇ ਸੜਕ ਲਿਆ ਕੇ ਬੰਦ ਕਰਤੀ ਇਹਨਾਂ ਨੇ। ਇਹ ਤਾਂ ਹੈ
ਦੇਖੋ ਅੱਗੇ ਪਾਣੀ, ਪਾਣੀ ਦੇਖੋ।
ਆਹ ਦੇਖੋ, ਬੱਸਾਂ ਬੱਸਾਂ ਇੱਧਰ ਨੂੰ ਆਉਂਦੀਆਂ ਆ, ਬੱਸਾਂ
ਸਾਰੀਆਂ ਗਲੀਆਂ ਦਾ ਪਾਣੀ ਸਾਡੇ ਗੇਟਾਂ ਦੇ ਅੱਗੇ ਆਉਂਦਾ ਹੈ।
ਆਹ ਦੇਖੋ ਜੀ, ਹਾਲ ਦੇਖ ਲਓ।
ਨਿਕਲ ਜੀ, ਇੱਕ ਮਿੰਟ, ਇੱਕ ਮਿੰਟ। ਤੁਸੀਂ ਦਸ ਸਾਲ ਰਹੇ ਹੋ ਸਰਪੰਚ ਜੀ?
ਨਹੀਂ ਜੀ ਨਹੀਂ, ਮੈਂ ਪੰਜ ਸਾਲ।
ਪੰਜ ਸਾਲ ਰਹੇ ਨਾ? ਪੰਜ ਸਾਲ ਚ ਇੱਕ ਟਰਾਂਸਫਾਰਮਰ ਲਗਾਇਆ, ਹੋਰ ਕੀ ਕੀਤਾ?
ਉਧਰਲੀ ਸੜਕ ਬਣਾਈ।
हमें रोड बनवानी है, बस बात खत्म है यहाँ पे।
ਮੇਰਾ ਨਾਮ ਸ਼ਿਵੇਸ਼ ਹੈ ਜੀ, ਇੱਥੇ ਦਸ ਸਾਲ ਤੋਂ ਰਹਿ ਰਹੇ ਹਾਂ ਜੀ।
ਵਿੱਚ ਲੋਕਾਂ ਦੇ ਪਬਲਿਕ ਇਕੱਠੀ ਹੋਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਕੀ ਹੈ ਜੀ, ਦੇਖੋ, ਪਹਿਲਾਂ ਤਾਂ ਦਸ ਸਾਲ ਹੋ ਗਏ ਸੜਕ ਬਣੀ ਨਹੀਂ ਹੈਗੀ। ਹੁਣ ਧੱਕੇ ਖਾ ਕੇ ਅਸੀਂ ਪਿਛਲੇ ਇੱਕ ਦੋ ਸਾਲ ਤੋਂ ਧੱਕੇ ਖਾ ਰਹੇ ਹਾਂ ਐਮਐਲਏ ਦਫ਼ਤਰ 'ਚ, ਕਿਤੇ ਕਿਤੇ ਨਹੀਂ ਗਏ ਹਨਾ, ਪੰਚਾਇਤ ਦਫ਼ਤਰ 'ਚ। ਉਹ ਕਦੇ ਉੱਧਰ ਭੇਜ ਦਿੰਦੇ, ਕਦੇ ਦੂਜੇ ਪਾਸੇ ਭੇਜ ਦਿੰਦੇ ਆ, ਧੱਕੇ ਖਾਈ ਜਾਂਦੇ। ਹੁਣ ਜੇ ਪਾਸ ਵੀ ਹੋਈ ਹੈ, ਕਹਿੰਦੇ ਦੋ ਸੌ ਫੁੱਟ ਪਾਸ ਹੋਈ ਹੈ। ਹੁਣੀ ਮੇਰੀ ਗੱਲ ਹੋਈ ਹੈ ਸੈਕਟਰੀ ਨਾਲ ਤੇ ਪ੍ਰਬੰਧਕ ਨਾਲ, ਕਹਿੰਦੇ ਇੰਨਾ ਕਿ ਸਾਢੇ ਚਾਰ ਲੱਖ ਰੁਪਏ ਆਇਆ ਵਾ, ਅਸੀਂ ਇਹੀ ਬਣਾ ਸਕਦੇ ਹਾਂ। ਮੈਂ ਕਿਹਾ ਜੇ ਕਰ ਹੀ ਰਹੇ ਹੋ ਫਿਰ ਪੂਰੀ ਪੱਧਰ ਕਰ ਦਿਓ ਵੀ ਤੁਸੀਂ ਜਿਹੜੀ ਜਿਹੜੇ ਪੱਟੇ ਨੂੰ ਤੁਸੀਂ ਪੱਕਾ ਕਰ ਰਹੇ ਹੋ ਤੇ ਤਿੰਨ ਘਰ ਦੋ ਦੁਕਾਨਾਂ ਨੇ ਪਿੱਛੇ, ਜਿੱਥੋਂ ਸ਼ੁਰੂ ਹੋਣੀ ਹੈ ਉਹ ਤੇ ਚਾਲੀ ਘਰ ਲੱਗਦੇ ਆ ਨਾਲ, ਵੀ ਕਿਹੜੇ ਹਿਸਾਬ ਨਾਲ ਤੁਸੀਂ ਸ਼ੁਰੂ ਕਰ ਰਹੇ ਹੋ? ਅਸੀਂ ਇਹ ਨਹੀਂ ਕਹਿੰਦੇ ਵੀ ਇਹ ਰੋਕੋ, ਵੀ ਘੱਟੋ ਘੱਟ ਜੇ ਕਰ ਰਹੇ ਹੋ ਬਰਾਬਰ ਕਰ ਦਿਓ। ਵੀ ਤੁਸੀਂ ਜੇ ਪੱਧਰ ਹੀ ਕਰ ਰਹੇ ਹੋ, ਪੱਧਰ ਕਰਕੇ ਵੀ ਬਜਰੀ ਸਾਰੀ ਪਾ ਦਿਓ। ਮੀਂਹ ਵਾਲਾ ਮੌਸਮ ਆ, ਸਕੂਲ ਦੀ ਬੱਸਾਂ ਖੜਦੀਆਂ ਸਾਰੀਆਂ ਉੱਥੇ ਅੱਗੇ, ਇੱਥੇ ਕੌਣ ਵਰਤ ਰਿਹਾ ਵਾ? ਸਾਰਾ ਮਹੱਲਾ ਪਿੱਛੋਂ ਵੀ ਉੱਥੋਂ ਨਿਕਲ ਕੇ ਇੱਧਰ ਨੂੰ ਜਾਂਦਾ ਹੁੰਦਾ ਵਾ, ਹਨਾ? ਉਹ ਸੜਕ ਬਣਨੀ ਮੇਨ ਜ਼ਰੂਰੀ ਸੀਗੀ। ਠੀਕ ਆ, ਸਾਰੀ ਤੁਸੀਂ ਇਕੱਠੀ ਪੱਧਰ ਕਰ ਦਿਓ ਜੇ ਪੈਸੇ ਨਹੀਂ ਆਏ ਹੋਏ। ਜੇ ਨਹੀਂ ਪੈਸੇ ਆਏ, ਘੱਟੋ ਘੱਟੋ ਘੱਟ ਪਲਾਨ ਦੱਸੋ ਵੀ ਅੱਗੇ ਦਾ ਕੀ ਆ। ਵੀ ਲਾਰੇ ਲਾਈ ਜਾਂਦੇ ਨੇ, ਕਹਿੰਦੇ ਹੁਣ ਅੱਗੇ ਜਦੋਂ ਇਲੈਕਸ਼ਨਾਂ ਹੋਣਗੀਆਂ, ਵੋਟਾਂ ਹੋਣਗੀਆਂ, ਉਸ ਤੋਂ ਬਾਅਦ ਹੋਊਗਾ ਜੀ। ਇਹ ਕੋਈ ਹਿਸਾਬ ਆ ਇਹ?
ਜੇਕਰ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਲੇਕਿਨ ਉਸ ਤੋਂ ਜਦੋਂ ਦੀ ਸਰਕਾਰ ਬਣੀ ਹੈ, ਇੱਕ ਵਾਰ ਐਮਐਲਏ ਸਾਹਿਬ ਇਸ ਏਰੀਏ ਦੇ ਵਿੱਚ ਦੁਬਾਰਾ ਦੇਖਣ ਆਏ?
ਕੋਈ ਨਹੀਂ ਆਇਆ ਜੀ ਹੁਣ ਤੱਕ, ਇੱਕ ਵਾਰ ਵੀ ਕੋਈ ਆਵੇ। ਹੁਣ ਤੋਂ ਕਿੰਨੇ ਦ- ਤਿੰਨ ਸਾਲ ਹੋ ਗਏ ਸਰਕਾਰ ਬਣੇ ਨੂੰ, ਇੱਕ ਵਾਰ ਨਹੀਂ ਕੋਈ ਐਮਐਲਏ ਵੜਿਆ ਚ, ਬਸ ਵੋਟ ਲੈਣ ਹੀ ਆਏ ਸੀਗੇ। ਹੁਣ ਦੂਜੀ ਹੁਣ ਚੋਣਾਂ ਦੇ ਵਿੱਚ ਆਏ ਨੇ, ਉਸ ਤੋਂ ਬਾਅਦ ਇੱਕ ਵਾਰ ਨਹੀਂ ਕੋਈ ਵੜਿਆ। ਪਿੱਛੇ ਕਿਸੇ ਮੰਤਰੀ ਨੇ ਆ ਕੇ ਉਹ ਕਰਨਾ ਸੀ ਇੱਥੇ ਨਾ, ਮਸ਼ਹੂਰੀ ਕਰਨੀ ਸੀਗੀ ਜੇ ਵੋਟਾਂ ਵੋਟਾਂ ਇੱਕ ਰਾਤ ਦੇ ਵਿੱਚ ਇਹਨਾਂ ਨੇ ਸਾਰੀ ਮੁੰਡੀਆਂ ਸੜਕਾਂ ਬਣਾਤੀਆਂ। ਉਦੋਂ ਤੁਹਾਡੇ ਕੋਲ ਗ੍ਰਾਂਟ ਆ ਗਿਆ ਸੀਗਾ, ਤੁਹਾਡੇ ਕੋਲ ਇੱਥੇ ਗ੍ਰਾਂਟ ਦਸ ਸਾਲ ਤੋਂ ਨਹੀਂ ਆ ਰਿਹਾ ਹੈ।
ਪਾਸੇ ਦੇਖਿਆ ਜਾਵੇ, ਇੱਥੇ ਤੇਤੀ ਫੁੱਟ ਰੋਡ ਦਾ ਸੀਐਮ ਭਗਵੰਤ ਮਾਨ ਸਾਹਿਬ ਵੀ ਆਏ ਸੀ, ਲੇਕਿਨ ਉਹਨਾਂ ਦੇ ਆਉਣ ਦੇ ਵਿੱਚ ਪਹਿਲਾਂ ਜਿਹੜੇ ਛੋਟੇ ਛੋਟੇ ਪੱਚ ਵੀ ਲਗਾਤੇ ਸੀ, ਲੇਕਿਨ
ਸਾਰੇ ਪੱਚ ਲਗਾਤੇ ਜੀ, ਕੱਲੀ ਕੱਲੀ ਮਾਰਕਿੰਗ ਕੀਤੀ ਆ, ਪੂਰੇ ਪੂਰੇ ਡਿਵਾਈਡਰ ਬਣਾਏ ਨੇ, ਠੀਕ ਹੈ। ਉੱਥੇ ਇੱਕ ਰੁਪਈਏ ਦੀ ਉਹਨਾਂ ਨੇ ਉਹ ਨਹੀਂ ਕੀ- ਕੀਤੀ ਕਿ ਵੀ ਘਟਾ ਦਿੱਤਾ ਜਾਵੇ। ਇੱਥੇ ਇਹਨਾਂ ਕੋਲ ਇੱਕ ਬਜਰੀ ਨਹੀਂ ਪਈ ਜਾ ਰਹੀ। ਇਹਨਾਂ ਕੋਲ ਆ ਕੇ ਤੁਸੀਂ ਮੁਹੱਲੇ 'ਚ ਘਰ ਦੇਖੋ ਸਾਰੇ, ਠੀਕ ਹੈ, ਸਾਰੇ ਵਧੀਆ ਰਹਿਣ ਵਾਲੇ ਬੰਦੇ ਨੇ ਇੱਥੇ, ਵਧੀਆ ਸਕੂਲਾਂ 'ਚ ਪੜ੍ਹਦੇ ਨੇ, ਵਧੀਆ ਜੌਬ ਕਰਦੇ ਨੇ, ਵਧੀਆ ਬਿਜ਼ਨਸ ਕਰਦੇ ਨੇ। ਵੀ ਅਸੀਂ ਕੀ ਟੈਕਸ ਨਹੀਂ ਪੇ ਕਰਦੇ? ਸਾਨੂੰ ਕੀ ਆਹੀ ਵੀ ਲੈਣਾ ਵਾ? ਆ ਗਾਰੇ 'ਚ ਨਿਕਲ ਰਹੇ ਆ, ਮੱਛਰ ਦੇਖ ਲਓ ਥੱਲੇ ਪਿੱਛੇ ਕੀ ਹਾਲ ਆ, ਨਾਲੇ ਆਬਾਦੀ ਦੇਖੋ ਮੁਹੱਲੇ ਦੀ।
ਮੱਛਰ ਦੇਖੋ।
ਵੀ ਮੰਗ ਇਹੀ ਹੈ ਜੀ, ਘੱਟੋ ਘੱਟ ਬੇਸਿਕ ਇਨਫਰਾਸਟ੍ਰਕਚਰ ਆ, ਵੀ ਬੇਸਿਕ ਨੀਡ ਹੈ ਵੀ ਸੜਕ ਤੇ ਬਣਾ ਦਿਓ ਘੱਟੋ ਘੱਟ। ਵੀ ਦੋ ਹਜ਼ਾਰ ਚੌਵੀ 'ਚ ਰਹਿ ਰਹੇ ਹਾਂ ਅਸੀਂ, ਸਾਡੇ ਕੋਲ ਸੜਕਾਂ ਨਹੀਂ ਹੈਗੇ ਚੱਲਣ ਨੂੰ। ਇੱਥੇ ਕੋਈ ਇੱਕ ਘਰ ਨਹੀਂ ਹੈਗਾ ਜਿੱਥੇ ਘੱਟੋ ਘੱਟ ਇੱਕ ਗੱਡੀ ਨਾ ਖੜੀ ਹੋਵੇ। ਵੀ ਗੱਡੀਆਂ ਕੀ ਅਸੀਂ ਹਵਾ 'ਚ ਲੈ ਕੇ ਜਾਣੀਆਂ ਨੇ?
बना दी पक्की बनने के बाद एक रात में, तो वो फंड कहाँ से आया? वो फंड भी तो आया ना कहीं से, जैसे कहते नहीं है। और हम कहते हैं चार लाख आया है तो ऐसे खाली हम दो मी- दो सौ मीटर नहीं बनने देंगे, बस दो सौ फुट। अगर पूरी करवानी है तो पूरी पੱਧਰ करवा के उस पर बजरी ही डलवा दो। उसके बाद ये टाइल जब फंड आए, जब जब टाइल लगवा दो।
ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਆ, ਤੁਹਾਨੂੰ ਲੱਗਦਾ ਕਿ ਪੂਰੇ ਹੋ ਚੁੱਕੇ
नहीं, अभी हमें कोई उम्मीद नहीं है।
एक बार भी साहब यहाँ है नहीं तो हम क्या उम्मीद रखें कि एम एल साहब आकर हमारा रोड बनवा देंगे?
कुछ नहीं मिला। आती हैं स्कूल।
अभी तक नहीं आए।
ਕੀ ਸੋਚ ਕੇ ਵੋਟਾਂ ਪਾਈਆਂ ਸੀ? ਤੁਸੀਂ ਕਿਹਾ ਸੀ ਕਿ ਨਵਾਂ ਚਿਹਰਾ ਦੇਖੋ।
हमने तो सोच कर ये पाया कि कुछ बदलाव आएगा, कुछ करेंगे। हम लोग मर रहे हैं, क्या फ़ायदा है इसे?
ਦਾ ਵਾਅਦਾ ਕਰਕੇ ਚੱਲ ਜਾਂਦਾ ਵੀ ਇਹ ਸੜਕਾਂ ਪੱਕੀਆਂ ਤੁਹਾਡੀਆਂ ਜ਼ਰੂਰ ਬਣਾਵਾਂਗੇ, ਮਰ ਵੋਟਾਂ ਲੈਣ ਤੋਂ ਬਾਅਦ ਜਦੋਂ ਬਣ ਜਾਂਦੇ ਨੇ, ਨਾ ਆ ਕੇ ਕੋਈ ਗ- ਗੇੜਾ ਲਾਉਂਦਾ, ਨਾ ਕੋਈ ਹਾਲ ਪੁੱਛਦਾ, ਨਾ ਚਾਲ ਪੁੱਛਦਾ, ਨਾ ਕੋਈ ਰੋਡ। ਹਾਂਜੀ, ਬੜੀ ਵਾਰੀ ਕਿਹਾ ਜੀ, ਆਂਦੇ ਹੀ ਨਹੀਂ, ਮਿਲਦੇ ਹੀ ਨਹੀਂਗੇ।
ਉਹ ਆਮ ਉਹ ਸਾਡੇ ਵਰਗੇ ਆਮ ਬੰਦਿਆਂ ਲਈ ਨਹੀਂ ਹੈਗੇ, ਉਹ ਸਾਨੂੰ ਨਹੀਂ ਮਿਲਦੇ।
ਤੁਸੀਂ ਖੁਦ ਕਹਿ ਜਿਹੜੇ
वो खाली पैसे
ਉਹ ਪੈਸੇ ਵਾਲਿਆਂ ਦੇ ਲਈ ਨੇ, ਸਾਡੇ ਵਰਗੇ ਆਮ ਲੋਕਾਂ ਦੇ ਲਈ ਸਰਕਾਰ ਅਸਲ ਦੇ ਵਿੱਚ ਬਣੀ ਨਹੀਂ ਹੈਗੀ। ਨਾਲੇ ਸਾਨੂੰ ਇਦਾਂ ਦੀ ਨਾ ਫ੍ਰੀ ਬਿਜਲੀ ਚਾਹੀਦੀ ਆ, ਨਾ ਸਾਨੂੰ ਇਦਾਂ ਦੀ ਸਰਕਾਰ ਚਾਹੀਦੀ ਆ ਜਿਹਦੇ ਰਾਜ ਦੇ ਵਿੱਚ ਨਾ ਲਾਈਟ ਰਵੇ, ਨਾ ਇਦਾਂ ਦੀਆਂ ਸੜਕਾਂ ਬਣਨ। ਕੀਤੇ ਤਾਂ ਵਾਅਦੇ ਬਹੁਤ ਬਹੁਤ ਵੱਡੇ ਵੱਡੇ ਸੀਗੇ, ਪਰ ਹੋਇਆ ਇੱਕ ਰੁਪਏ ਦਾ ਕੰਮ ਨਹੀਂ ਹੈਗਾ।
ਭਗਵੰਤ ਮਾਨ ਸਾਹਿਬ ਕਹਿੰਦੇ ਕਿ ਰੰਗਲਾ ਪੰਜਾਬ ਬਣਾਉਣਾ ਦੁਨੀਆ ਨੂੰ ਰੰਗਲਾ।
ਆ ਰੰਗਲਾ ਜੀ ਬਹੁਤ ਵਧੀਆ ਹੈਗਾ ਰੰਗਲਾ। ਦੇਖੋ ਜੀ, ਟੋਏ ਹੈਗੇ ਨੇ, ਫ੍ਰੀ ਦੇ ਸਵੀਮਿੰਗ ਪੂਲ ਨੇ ਉਹ।
भुखला पंजाब है।
ਉਹ ਫ੍ਰੀ ਦੇ ਸਵੀਮਿੰਗ
भुखला पंजाब, भूखे मरने वाला काम होया, वो पंजाब बन रहा है ये तो।
ਜੇ ਲਾਈਟ ਹੀ ਨਹੀਂ ਰਹੇਗੀ ਭਾਜੀ, ਦੋ ਦੋ ਤਿੰਨ ਤਿੰਨ ਦਿਨ ਜੇ ਘਰਾਂ ਦੇ ਵਿੱਚ ਲਾਈਟ ਨਹੀਂ ਰਹੇਗੀ, ਕਿੱਦਾਂ ਦਾ ਰੰਗਲਾ ਪੰਜਾਬ? ਤੁਸੀਂ ਰੰਗਲਾ ਪੰਜਾਬ ਜੇ ਇਸ ਨੂੰ ਕਹਿੰਦੇ ਹੋ ਤਾਂ ਅਸੀਂ ਬਹੁਤ ਖੁਸ਼ ਹਾਂ। ਜੇ ਇਸੇ ਚੀਜ਼ ਨੂੰ ਰੰਗਲਾ ਪੰਜਾਬ ਕਿਹਾ ਜਾਂਦਾ ਹੈ, ਜੇ ਦੋ ਦੋ ਤਿੰਨ ਦਿਨ ਲੋਕਾਂ ਦੇ ਘਰਾਂ ਦੇ ਵਿੱਚ ਲਾਈਟ ਨਾ ਰਵੇ, ਤੇ ਫਿਰ ਇਹ ਬਹੁਤ ਵਧੀਆ ਰੰਗਲਾ ਪੰਜਾਬ ਹੈ। ਅਸੀਂ ਇਹਦੇ ਨਾਲ ਖੁਸ਼ ਹਾਂ, ਅਸੀਂ ਇਹਦੇ ਨਾਲ ਹੀ ਹੈਬਿਟ ਬਣਾ ਲਾਂਗੇ ਰਹਿਣ ਦੀ।
ਤੁਸੀਂ ਸਾਰੇ ਮਹੱਲਾ ਨਿਵਾਸੀ ਇਕੱਠੇ ਹੋਏ ਹੋ ਅੱਜ, ਹੁਣ ਤੁਹਾਡੀ ਲਾਸਟ ਮੰਗ ਕੀ ਹੈਗੀ ਇਸ?
ਮੰਗ ਇਹੀ ਹੈ ਜੀ, ਮੰਗ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਨੇ ਉਹਨਾਂ ਚੋਂ ਘੱਟੋ ਘੱਟ ਅੱਧੇ ਪੂਰੇ ਕਰ ਦੇਣ।
हमारी सड़क बना दे।
ਸੜਕ ਬਸ ਮੰਦਿਰ ਤੱਕ ਦੀ ਇੱਕ ਛੋਟੀ ਜੀ ਸੜਕ ਦੀ ਡਿਮਾਂਡ ਕਰਦੇ ਆ।
मंदिर तक की।
ਗਲੀਆਂ ਤਾਂ ਅਸੀਂ ਆਪਣੇ ਫੰਡ ਨਾਲ ਆਪ ਬਣਵਾਈ ਲਈਆਂ।
ਆ ਵੀ ਨਹੀਂ ਕਹਿੰਦੇ ਵੀ ਗਲੀ ਬਣਾ ਦਿਓ, ਗਲੀ ਅਸੀਂ ਆਪ ਬਣਵਾ ਲਈ ਹੈ, ਠੀਕ ਆ, ਆਪ ਹੀ ਬਣਵਾ ਲਾਂਗੇ। ਤੁਸੀਂ ਮੇਨ ਤਾਂ ਘੱਟੋ ਘੱਟ ਪ- ਚੱਲਦਾ ਕਰੋ। ਬੱਸਾਂ ਖੜ ਰਹੀਆਂ ਨੇ, ਬੱਚੇ ਜਾ ਰਹੇ ਨੇ, ਟੋਏ ਟਿੱਬੇ ਨੇ, ਵੀ ਕੁਛ ਤਾਂ ਵੀ ਸੇਫਟੀ ਰੱਖੋ ਜੀ।
कहते हैं हम ये भी बनवा लेंगे अपनी, अगर नहीं सरकार के पास पैसा, हम ये वाली भी बनवा देंगे अपने फंड से, हमें कोई दिक्कत नहीं है।
कबूल करे।
बस हमारे पास फिर वोट मांगने ना आए बस कोई भी। बस अगर कहे गवर्नमेंट की अपनी रोड खुद बनवा लो, हम वो भी बनवा लेंगे अपने आप।
ਜੇ ਇੱਕ ਵਾਰੀ ਸਾਨੂੰ ਕਹਿ ਦਿੱਤਾ ਜਾਵੇ।
ਤੁਹਾਡੇ ਇੱਥੇ ਸੇਰ ਦੇ ਸਮਾਜ ਸੇਵੀ ਨਿਖਿਲ ਜੀ ਸੀ, ਉਹਨਾਂ ਨਾਲ ਤੁਹਾਡਾ ਕਿਸ ਗੱਲ ਤੋਂ ਗੁੱਸਾ ਸੀ? ਉਹਨਾਂ ਨੇ ਵੀ ਤੁਹਾਡਾ ਕਿਤੇ ਨਾ ਕਿਤੇ ਮਹੱਲਾ ਨਿਵਾਸੀਆਂ ਨੂੰ ਗੁੱਸਾ ਫੁੱਟਿਆ, ਉਹਨਾਂ ਨੂੰ ਕੀ ਗੁੱਸਾ?
ਸਰ
नो कमेंट। उनका ऐसे पर्सनल हम किसी के ऊपर कोई कमेंट नहीं करते जी, सीधा सा साहब, ठीक है जी, बस।
प्रणय कुमार सिन्हा।
जैन कॉलोनी।
क्या मामला क्या हुआ?
मामला है कि दो सौ फुट रोड बन रहा है, लेकिन बनना चाहिए पूरी रोड बननी चाहिए, पूरी सड़क बननी चाहिए। जब आठ सौ फुट करीब स- सड़क है, दो सौ फुट बन जाए, छह सौ फुट ऐसे रह जाए, और मोहल्ला वाले क्या करेंगे? पानी में एक फुट पा, पानी लग जाती है, उसमें से निकलते हैं, फिर उसका क्या हल है? इसके लिए हम लोग उसको रुकवा रहे हैं कि पूरे गली बने, बने तो पूरी गली बने, नहीं बने तो ना बने।
जो बनाने वाले अधिकारी है, वो कहाँ गए? अब आए नहीं?
वो कोई है सामने दिखाई नहीं दे रहा है। सेक्रेटरी से बात की है, सेक्रेटरी कहता है कि दो सौ गज ही पास हुआ है, उतना चार लाख रुपया फंड में है, उतना ही बनेगा, अभी बाद में बनेगा। बाकी आप लोग ज़्यादा जिद करोगे तो पुलिस केस हो जाएगी।
किसने बात ये बोली आपको?
सेक्रेटरी।
क्या मांग क्या करते हो सारे?
हम मांग मांग करते हैं कि पूरी गली बने।
ਸਰ, ਇਹੋ ਹੀ ਰੋਡ ਆ, ਤੁਹਾਡੇ ਸਾਹਮਣੇ ਹੀ ਆ, ਦੇਖ ਲੋਗੇ। ਇੱਧਰ ਵੀ ਖੱਡੇ ਹੋ, ਪਿੱਛੇ ਬੱਸਾਂ ਸਕੂਲ ਦੀਆਂ ਸਾਰੀਆਂ ਚੌਂਕ 'ਚ ਖਲੋਤੀਆਂ ਹੁੰਦੀਆਂ ਨੇ। ਸਾਰੇ ਚੌਂਕ ਦੇ ਖੱਡੇ ਅੱਡੇ ਅੱਡੇ ਪਏ ਨੇਗੇ, ਬੱਸਾਂ ਭੁੜਕਦੀਆਂ ਨੇ। ਉਹ ਕਦੀ ਐ ਨੂੰ ਪਾਣੀ ਜਾਂਦਾ, ਕਦੀ ਐ ਨੂੰ ਜਾਂਦਾ। ਤੇ ਹੁਣ ਇਹ ਸਭ ਤੋਂ ਪਹਿਲੇ ਉੱਥੇ ਚਾਹੀਦੇ ਜਿੱਥੇ ਕਿ ਸਕੂਲ ਦੇ ਛੋਟੇ ਛੋਟੇ ਬੱਸੇ ਬੱਚਿਆਂ 'ਚ ਬੱਚੇ ਬੈਠੇ ਹੁੰਦੇ ਆ ਬੱਸਾਂ 'ਚ, ਉਹ ਵਿਚਾਰੇ ਸਕੂਲ ਭੁੜਕਦੇ, ਕਦੀ ਐ ਨੂੰ ਗਿਰਦੇ, ਕਦੀ ਸਾਡੀਆਂ ਅੱਖਾਂ ਦੇ ਸਾਹਮਣੇ। ਇਹ ਬਣਾਉਣੀ ਚਾਹੀਦੀ ਹੈ ਸਰਕਾਰ ਨੂੰ ਰੋਡ ਕਿ ਨਹੀਂ ਬਣਾਉਣੀ ਚਾਹੀਦੀ, ਦੱਸੋ ਪਹਿਲਾਂ।
ਕੀ ਲੱਗਦਾ ਕਿ ਇਸ ਵੋਟਾਂ ਵੀ ਪਾਈਆਂ ਨੇ, ਲੇਕਿਨ ਐਮਐਲਏ ਸਾਹਿਬ ਇਸ ਏਰੀਆ
ਬਸ ਵੋਟਾਂ ਜਦੋਂ ਲੈਣ ਆਉਣਾ, ਉਹਨਾਂ ਨੇ ਹੱਥ ਜੋੜ ਕੇ ਬੜੇ ਪ੍ਰੇਮ ਨਾਲ ਉਹਨਾਂ ਨੇ ਕਹਿਣਾ ਵਾ ਜੀ, ਜੋ ਜੀ ਤੁਹਾਡਾ ਅਸੀਂ ਹਰ ਇੱਕ ਕੰਮ ਕਰਾਂਗੇ ਤੁਹਾਡੇ। ਅਸੀਂ ਆਹ ਸੱਤ ਸਾਲ ਅੱਠ ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ, ਆਉਂਦੇ ਨੇ ਹਰ ਸਾਲ ਪਰ ਵੋਟਾਂ ਲੈ ਕੇ ਚਲੇ ਜਾਂਦੇ ਨੇ। ਕਦੀ ਝਾੜੂ ਵਾਲਾ ਆ ਗਿਆ, ਕਦੀ ਕਾਂਗਰਸੀ ਆ ਗਏ ਤੇ ਕਦੀ ਅਕਾਲੀਏ ਆ ਗਏ, ਲੈ ਕੇ ਆਪਣਾ ਕੰਮ ਨਿਬੜ ਜਾਂਦਾ ਤੇ ਮੈਂ ਕੌਣ ਆ ਤੇ ਤੂੰ ਕੌਣ ਆ। ਬਾਅਦ ਦੇ ਵਿੱਚ ਕੋਈ ਵੀ ਨਹੀਂ ਪੁੱਛਦਾ ਹੈਗਾ। ਜਦੋਂ ਕੋਈ ਪੰਗਾ ਇਦਾਂ ਦਾ ਪੰਗਾ ਹੁੰਦਾ, ਉਦੋਂ ਸਾਰੇ ਪ੍ਰਧਾਨਗਿਰੀ ਦਿਖਾਉਣ ਲੱਗ ਪੈਂਦੇ ਆ ਕੇ, ਸਾਰੇ ਸਰਪੰਚ ਬਣ ਜਾਂਦੇ ਆ।
ਆ ਰਹੇ ਸੀ, ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ? ਉਹ ਕਿੱਧਰ?
ਸਾਨੂੰ ਤਾਂ ਪਤਾ ਹੀ ਅੱਜ ਲੱਗਾ ਸਰ ਕਿ ਇਹ ਤੇ ਅੱਧੀ ਇੱਥੇ ਸਾਰੇ ਮੁਹੱਲੇ ਦੇ ਖੁਸ਼ ਸੀ ਕਿ ਪੂਰੀ ਰੋਡ ਬਣਦੀ ਪਈ ਆ, ਤੇ ਉਹ ਅੱਜ ਪਤਾ ਲੱਗਾ ਨਹੀਂ, ਇਹ ਤੇ ਇੰਨੀ ਕੁ ਗੇਟ ਮੂਹਰੇ ਤੱਕ ਹੀ ਬਣ ਰਹੀ ਆ।
ਜਦੋਂ ਇੱਥੇ ਤੱਕ ਬਣ ਰਹੀ ਸੀ, ਤੁਸੀਂ ਉਹਨਾਂ ਨੂੰ ਰੋਕਿਆ ਨਹੀਂ?
ਆਪ ਭਜਾ ਤੇ ਫਿਰ ਭਜਾ ਤੇ ਸਾਰੇ ਬੰਦੇ ਇੱਥੋਂ।
ਕਿਹਨਾਂ ਨੇ ਭਜਾਏ?
ਅਸੀਂ ਸਾਰਿਆਂ ਨੇ, ਮੁਹੱਲੇ ਦਿਆਂ ਨੇ ਰਲ ਕੇ ਰਲੇ ਨੇ, ਸਾਰੇ ਮੁਹੱਲਿਆਂ ਨੇ ਭਜਾਏ ਆ।
ਰਿਤਿਕ, ਜੈਨ ਕਲੋਨੀ ਪੈਂਦੀ ਜੀ, ਜੈਨ ਰੀਅਲ ਸਟੇਟ। ਮਾਮਲਾ ਇਹ ਹੋਇਆ ਜੀ, ਪੱਚੀ ਪਰਸੈਂਟ ਸਿਰਫ ਸੜਕ ਬਣ ਰਹੀ ਆ, ਜਦ ਕਿ ਸੜਕ ਪੂਰੀ ਸੜਕ ਹੈਗੀ ਆ। ਇੱਕ ਵਾਰ 'ਚ ਇੱਕ ਪੂਰੀ ਸੜਕ ਬਣਨੀ ਚਾਹੀਦੀ ਆ। ਇੱਥੇ ਹੋ ਰਹੀ ਆ ਪਾਰਸ਼ੈਲਿਟੀ। ਪਹਿਲਾਂ ਸਾਨੂੰ ਦੱਸਿਆ ਗਿਆ ਕਿ ਪੂਰੀ ਸੜਕ ਬਣ ਰਹੀ ਆ, ਉਦੋਂ ਬਾਅਦ ਇੰਨਾ ਕੁ ਕੰਮ ਕਰਵਾ ਕੇ ਰੁਕਵਾਉਣ ਦੀ ਇਹਨਾਂ ਦੀ ਪੂਰੀ ਤਿਆਰੀ ਸੀਗੀ ਜੀ। ਇਹਨੇ ਇਹ ਕਿ ਇਹਨਾਂ ਸੈਕਟਰੀ ਨਾਲ ਗੱਲ ਹੋਈ ਆ, ਉਹ ਕਹਿੰਦੇ ਜੀ ਸਿਰਫ ਦੋ ਸੌ ਫੁੱਟ ਦਾ ਸਾਡੇ ਕੋਲੇ ਪੈਸਾ ਆਇਆ, ਅਸੀਂ ਓਨਾ ਹੀ ਕੰਮ ਕਰਾਂਗੇ, ਸਾਡੀ ਸਰਕਾਰ ਕੋਲੇ ਫੰਡ ਨਹੀਂ ਹੈਗਾ, ਸਾਨੂੰ ਸਰਕਾਰ ਨੇ ਜਿੰਨੇ ਪੈਸੇ ਦਿੱਤੇ ਆ ਓਨਾ ਹੀ ਕੰਮ ਕਰਾਂਗੇ। ਕੀ ਅੱਗੇ ਜਨਤਾ ਨਹੀਂ ਰਹਿੰਦੀ? ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਅੱਗੇ ਜਨਤਾ ਨਹੀਂ ਰਹਿੰਦੀ? ਜੇ ਕੰਮ ਹੋਵੇ ਪੂਰਾ ਹੋਵੇ। ਅੱਗੇ ਮੰਦਰ ਪੈਂਦਾ ਹੈ, ਉਰੇ ਸਕੂਲਾਂ ਦੀਆਂ ਬੱਸਾਂ ਆਉਂਦੀਆਂ ਨੇ, ਰੋਜ਼ ਸਵੇਰੇ ਉਰੇ ਬੱਚੇ ਗਿਰਦੇ ਨੇ ਟੋਏ ਦੇ ਵਿੱਚ। ਤੁਸੀਂ ਫੋਟੋਆਂ ਤੁਸੀਂ ਆਪ ਕੈਪਚਰ ਕਰ ਸਕਦੇ ਹੋ, ਕਿੰਨਾ ਪਾਣੀ ਉਰੇ ਖੜਦਾ ਹੈ, ਕਿੰਨਾ ਪਾਣੀ ਖੜਦਾ ਹੈ।
ਹੋ जाता है यहाँ पे।
ਕੌਣ ਜ਼ਿੰਮੇਵਾਰੀ ਲਏਗਾ ਇਸ ਚੀਜ਼ ਦੀ?
छोटे छोटे बच्चे स्कूल जाते हैं, गिर गुर गए, फिर कौन जिम्मेदारी लेगा उसकी?
ਕੱਲ ਵੀ ਟੈਂਪੂ ਉਰੇ ਪਲਟਿਆ ਵਾ। ਉਹਦਾ ਜਵਾਬ ਦਿਓ ਨਾ। ਅਸੀਂ ਸਿਰਫ ਇੰਨੀ ਕੁ ਮੰਗ ਕਰ ਰਹੇ ਹਾਂ, ਜੇ ਸੜਕ ਪੂਰੀ ਬਣੇਗੀ।
नहीं बनेगी सड़क, हमने सड़क बनेगी तो पूरी बनेगी, नहीं तो सड़क नहीं बनती यहाँ पे।
सड़क पूरी बनेगी।
सीधा सा हिसाब है जी, बस।
नहीं, ऐसा नहीं, हम नहीं चाहते, हम चाहते हैं पूरी बने।
ਇਸ ਇਲਾਕੇ ਜਿਹੜੇ ਐਮਐਲਏ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਐਮਐਲਏ ਸਾਹਿਬ ਮਿਲਦੇ ਹੀ ਨਹੀਂ ਦਫ਼ਤਰ।
मिलते ही नहीं जी हमें तो एमएलए साहब।
ਦਫ਼ਤਰ 'ਚ ਮਿਲਦੇ ਹੀ ਨਹੀਂ। ਪੰਚਾਇਤ ਭੰਗ ਹੋ ਚੁੱਕੀ ਹੈ, ਪੰਚਾਇਤ 'ਚ ਪੈਂਦੀ, ਉਧਰ ਗੱਲ ਕਰੋ।
इधर कर लो जी आप।
ਆ ਤਕਰੀਬਨ ਦੋ ਹਫ਼ਤੇ ਪਹਿਲੇ ਅਸੀਂ ਚਾਰਾਂ ਪੰਜਾਂ ਗਲੀਆਂ ਨੇ ਇਕੱਠੇ ਹੋ ਕੇ ਇੱਕ ਲੈਟਰ ਬਣਾਇਆ ਹੋਇਆ ਐਮਐਲਏ ਨੂੰ ਦੇਣਾ ਹੈਗਾ। ਉਹਦੇ ਦਫ਼ਤਰ 'ਚ ਮੈਂ ਦੋ ਦੋ ਤਿੰਨ ਵਾਰੀ ਜਾ ਚੁੱਕਿਆ ਅਤੇ ਉਹਨਾਂ ਦੇ ਸੈਕਟਰੀ ਹੈਗੇ ਆ ਮਿਸਟਰ ਪ੍ਰਿੰਸ, ਉਹਨਾਂ ਨਾਲ ਵੀ ਤਿੰਨ ਚਾਰ ਵਾਰੀ ਗੱਲ ਹੋ ਚੁੱਕੀ ਹੈ। ਉਹ ਕਹਿ ਰਹੇ ਹੈ ਕਿ ਐਮਐਲਏ ਸਾਹਿਬ ਇਸ ਟਾਈਮ ਜਲੰਧਰ ਹੈਗੇ, ਕੋਈ ਇਲੈਕਸ਼ਨ ਚੱਲ ਰਿਹਾ ਉੱਥੇ, ਦਸ ਤਰੀਕ ਨੂੰ ਇਲੈਕਸ਼ਨ ਹੈ। ਅੱਜ ਕੱਲ੍ਹ ਮੇਰੀ ਗੱਲ ਹੋਈ ਉਹਦੇ ਨਾਲ, ਕੱਲ੍ਹ ਵੀ ਉਹ ਕਹਿ ਰਹੇ ਸੀ ਕਿ ਦਸ ਤਰੀਕ ਨੂੰ ਅਸੀਂ ਆਵਾਂਗੇ ਅਤੇ ਫਿਰ ਗੱਲ ਕਰਾਂਗੇ। ਮੈਂ ਉਹਨਾਂ ਨੂੰ ਸਿੰਪਲ ਇੱਕੋ ਹੀ ਗੱਲ ਕਹੀ ਸੀ, ਸਾਡੀ ਗਲੀਆਂ ਦੀ ਡਿਵੈਲਪਮੈਂਟ ਦਾ ਮਸਲਾ ਹੈਗਾ ਅਤੇ ਅਸੀਂ ਗੱਲ ਕਰਨੀ ਹੈ, ਸਾਡੀ ਮੀਟਿੰਗ ਕਰਾਓ। ਅਤੇ ਅਜੇ ਤੱਕ ਸਾਡੀ ਮੀਟਿੰਗ ਹੋ ਨਹੀਂ ਪਾ ਰਹੀ। ਬਸ ਉਹੀ ਕਹਿ ਰਹੇ ਕਿ ਬਾਹਰ ਹੈਗੇ, ਬਿਜ਼ੀ ਹੈਗੇ, ਇਲੈਕਸ਼ਨ 'ਚ ਹੈ, ਕੁਛ ਇੱਦਾਂ ਦੀਆਂ ਗੱਲਾਂ ਹੀ ਚੱਲ ਰਹੀਆਂ। ਅਜੇ ਤੱਕ ਸਾਡੇ ਨਾਲ ਉਹ ਕੋਈ ਗੱਲ ਨਹੀਂ ਕੀਤੀ, ਮੀਟਿੰਗ ਨਹੀਂ ਕੀਤੀ। ਲੈਟਰ ਸਾਡੇ ਕੋਲ ਤਿਆਰ ਪਿਆ ਹੈਗਾ, ਸਾਰੇ ਚਾਰਾਂ ਗਲੀਆਂ ਦੇ ਸਾਈਨ ਹੋਏ ਹੋਏ ਨੇ ਉਹਦੇ ਉੱਪਰ। ਤਾਂ ਇਹ ਇਹ ਜਿਹੜੀ ਗਲੀ ਹੁਣ ਇਹਨਾਂ ਨੇ ਇਹ ਸਟਾਰਟ ਕੀਤੀ ਹੈ, ਇਹ ਬੜਾ ਸਿੰਪਲ ਹੈ। ਅਸੀਂ ਪਹਿਲੇ ਵੀ, ਮੇਰੀ ਹੁਣੇ ਗੱਲ ਹੋਈ ਸੀ ਠੇਕੇਦਾਰ ਨਾਲ, ਠੇਕੇਦਾਰ ਤਾਂ ਮੇਰੇ ਨਾਲ ਨਾਰਾਜ਼ ਹੋ ਗਿਆ, ਕਹਿੰਦਾ ਕਿ ਤੁਸੀਂ ਬਦਮਾਸ਼ੀ ਕਰ ਰਹੇ ਹੋ। ਮੈਂ ਕਿਹਾ ਯਾਰ ਮੈਂ ਤਾਂ ਤੁਹਾਨੂੰ ਫਿਰ ਤੁਹਾਡਾ ਨਾਂ ਕੀ ਹੈਗਾ, ਨਾਂ ਦੱਸ ਦਿਓ ਤੁਹਾਡਾ। ਕਹਿੰਦਾ ਜੀ ਪਹਿਲਾਂ ਤਾਂ ਕਾਫੀ ਟਾਲ ਮਟੋਲ ਜਿਹਾ ਕੀਤਾ, ਐਂਡ ਵਿੱਚ ਦੱਸਿਆ ਕਿ ਮੇਰਾ ਨਾਮ ਹਿਮਾਂਸ਼ੂ ਹੈ। ਤੇ ਮੈਂ ਉਹਨੂੰ ਕਿਹਾ ਬੜਾ ਸਿੰਪਲ ਹੈ ਵੀ ਆਹ ਜਿਹੜਾ ਤਿੰਨ ਚਾਰ ਲੱਖ ਰੁਪਏ ਫੰਡ ਲੈ ਕੇ ਤੁਸੀਂ ਦੋ ਸੌ ਫੁੱਟ ਸਟਾਰਟ ਕੀਤੀ ਹੈ, ਇਹ ਨਾ ਬਣਾਓ, ਸਾਡੀ ਜਾਂ ਤਾਂ ਪੂਰੀ ਗਲੀ ਬਣਾਓ ਜਾਂ ਇਹਨੂੰ ਵੀ ਵਿੱਚੇ ਛੱਡ ਦਿਓ। ਇੰਨੀ ਗੱਲ ਹੋਈ ਹੈ। ਇਸੇ ਕਰਕੇ ਅਸੀਂ ਸਾਰੇ ਮਹੱਲੇ ਵਾਲੇ ਉਹਦੇ ਦਫ਼ਤਰ ਜਾ ਰਹੇ ਹਾਂ ਅਤੇ ਉਹਨਾਂ ਨਾਲ ਗੱਲ ਕਰਨੀ ਹੈ। That's all.
ਲੇਕਿਨ ਗਲੀਆਂ ਕਿੰਨਾਂ ਵੱਲੋਂ ਰੁਕਵਾਈਆਂ ਗਈਆਂ ਨੇ ਇਹ?
ਗਲੀਆਂ ਤਾਂ ਸਾਰੇ ਅਸੀਂ ਕਹਿ ਰਹੇ ਹਾਂ, ਸਾਰੇ ਮਹੱਲੇ ਹੀ ਕਹਿ ਰਿਹਾ ਵੀ ਇਹ ਪੂਰੀ ਗਲੀ ਬਣਾਓ ਜਾਂ ਫਿਰ ਇਹ ਵੀ ਰਹਿਣ ਦਿਓ, ਬਸ ਬੜਾ ਸਿੰਪਲ ਹੈ। ਇਹ ਗਲੀ ਬਣਾਉਣੀ ਹੈ ਤਾਂ ਪੂਰੀ ਬਣਾਓ, ਅਸੀਂ ਦੋ ਫੁੱਟ ਜਾਂ ਚਾਰ ਸੌ ਫੁੱਟ ਨਹੀਂ ਬਣਨ ਦੇਣੀ ਹੈਗੀ, ਚਾਹੇ ਹਜ਼ਾਰ ਫੁੱਟ ਹੈ, ਚਾਹੇ ਪੰਦਰਾਂ ਸੌ ਫੁੱਟ ਹੈ, ਚਾਹੇ ਛੇ ਸੌ ਫੁੱਟ ਹੈ, ਅਸੀਂ ਪੂਰੀ ਬਣਾਵਾਂਗੇ।
ਨਿਖਿਲ ਜੈਨ ਹੈ ਜੀ।
ਸਰ, ਕੀ ਕਹਿਣਾ ਚਾਹੋਗੇ ਇਸ ਗਲੀ ਦੇ ਵਿੱਚ ਜਿਹੜੀਆਂ ਨੇ ਮਹੱਲਾ ਨਿਵਾਸੀਆਂ ਵੱਲੋਂ ਗਲੀਆਂ ਰੁਕਵਾਈਆਂ ਗਈਆਂ ਨੇ, ਲੇਕਿਨ ਕੀ ਰੌਲਾ ਕੀ ਹੈਗਾ?
ਇਹ ਗੱਲ ਇਹ ਹੈ ਕਿ ਪਿਛਲੇ ਪੰਜ ਸਾਲਾਂ ਤੋਂ ਸਾਨੂੰ ਕਾਂਗਰਸ ਦੀ ਜਦ ਸਰਕਾਰ ਰਹੀ ਹੈ ਤਦ ਤੱਕ ਕੋਈ ਫੰਡ ਆਇਆ ਨਹੀਂ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ, ਤਾਂ ਵੀ ਪੰਜਾਬ ਗੌਰਮੈਂਟ ਵੱਲੋਂ ਕੋਈ ਫੰਡ ਨਹੀਂ ਆਇਆ। ਸੈਂਟਰ ਗੌਰਮੈਂਟ ਦਾ ਫੰਡ ਆਇਆ, ਉਧਰ ਦੀ ਗਲੀ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀਗੇ, ਉਹਨੂੰ ਉਹਨੂੰ ਵੀ ਰਸਤੇ ਦੋਨੋਂ ਪਾਸੇ ਪੈਂਦੇ ਨੇ, ਇੱਧਰ ਨੂੰ ਵੀ ਅਤੇ ਉੱਧਰ ਨੂੰ। ਅਸੀਂ ਕੋਸ਼ਿਸ਼ ਕਰਕੇ ਉਹ ਗਲੀ ਆਪਣੀ ਤਿਆਰ ਕਰਾ ਲਈ। ਹੁਣ ਇਹ ਇਹ ਤਿੰਨ ਲੱਖ ਤਿੰਨ ਤਰੇਂਹਠ ਹਜ਼ਾਰ ਰੁਪਇਆ ਸਾਡਾ ਪੰਚਾਇਤ 'ਚ ਪਿਆ ਸੀਗਾ, ਪੰਚਾਇਤ ਭੰਗ ਭੰਗ ਹੋ ਗਈ, ਪਤਾ ਨਹੀਂ ਕਿਹਦੇ ਕਹਿਣ ਦੇ ਉੱਤੇ ਸੈਕਟਰੀ ਨੇ ਇਹ ਗਲੀ ਸ਼ੁਰੂ ਕਰਾ ਲਈ। ਅਤੇ ਗ ਇਹ ਗਲੀ ਦੇ ਵਿੱਚ ਹੁਣ ਲੋਕਾਂ ਨੂੰ ਰੋਸ ਹੈ ਕਿ ਅੱਧੀ ਗਲੀ ਕਿਉਂ ਬਣ ਰਹੀ ਹੈ, ਪੂਰੀ ਬਣਨੀ ਚਾਹੀਦੀ ਹੈ।
ਜਦ ਲੋਕਾਂ ਨੇ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਤਾਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਕਿਹਾ ਜਿੱਥੇ ਤੱਕ ਬਣਦੀ ਹੈ ਉੱਥੇ ਤੱਕ ਬਣਨ ਤੋਂ ਬਾਅਦ ਦੇ ਵਿੱਚ ਜਦ ਸਰਕਾਰ ਆਏਗੀ, ਕਿਉਂਕਿ ਉਹ ਹਜੇ ਫੰਡ ਤਾਂ ਹੈ ਨਹੀਂ। ਸਭ ਤੋਂ ਵੱਡੀ ਗੱਲ ਹੁੰਦੀ ਹੈ ਫੰਡ, ਜੇ ਫੰਡ ਹੀ ਹੈ ਨਹੀਂ ਤਾਂ ਬਣੂਗੀ ਕਿੱਦਾਂ?
ਲੇਕਿਨ ਲੱਗਦਾ ਨਹੀਂ ਕਿਤੇ ਨਾ ਕਿਤੇ ਮੁਹੱਲੇ ਨਿਵਾਸੀਆਂ ਨੂੰ ਤੁਹਾਡੇ ਤੇ ਕਿਉਂ ਰੋਸ਼ ਹੈਗਾ ਤੁਹਾਡੇ ਤੇ, ਕਿਉਂ ਹੁਣ ਐਂਟੀ ਹੋ ਰਹੇ ਸੀ ਇਹ?
ਦੇਖੋ ਜੀ, ਰੋਸ਼ ਤਾਂ ਕਈ ਵਿੱਚ ਬੰਦੇ ਹੁੰਦੇ ਨੇ ਜਿਹੜੇ ਦੋਗਲੇ ਪਾਸੇ ਹੁੰਦੇ ਨੇ, ਉਹਨਾਂ ਨੂੰ ਉਹਨਾਂ ਨੇ ਕਿਤੇ ਨਾ ਕਿਤੇ ਤਾਂ ਆਪਣਾ ਰੋਸ਼ ਜਤਾਉਣਾ ਹੀ ਹੁੰਦਾ ਨਾ। ਕਹਿੰਦੇ ਕੰਮ ਕੀ ਕੀਤੇ ਆ? ਮੈਂ ਕਿਹਾ ਕੰਮ ਸਾਡੇ ਬੋਲਦੇ ਆ। ਜਿਹੜੇ ਨਵੇਂ ਆਏ ਆ ਉਹਨਾਂ ਨੂੰ ਹਜੇ ਪਤਾ ਨਹੀਂ ਹੈ, ਜਿਹੜੇ ਪੁਰਾਣੇ ਰਹਿੰਦੇ ਆ ਸਾਰਿਆਂ ਨੂੰ ਪਤਾ ਕੰਮ ਕਿੰਨੇ ਕੀਤੇ ਕਿੰਨੇ ਨਹੀਂ ਕੀਤੇ।
ਲੇਕਿਨ ਲੱਗਦਾ ਵੀ ਕਿਤੇ ਆਮ ਆਦਮੀ ਪਾਰਟੀ ਸਰਕਾਰ ਆ, ਫਿਰ ਵੀ ਲੋਕਾਂ ਨੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਇਆ, ਲੇਕਿਨ ਇਹ ਜੋ ਗਲੀਆਂ ਦੇ ਹਾਲਾਤ ਨੇ ਫਿਰ ਵੀ ਇਹ ਕਿਉਂ ਨਹੀਂ ਹਜੇ ਤੱਕ ਬਣ?
ਦੇਖੋ ਜੀ, ਇਹ ਤਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਸੋਚਣਾ ਚਾਹੀਦਾ ਕਿ ਇਹ ਇੰਨਾ ਮਾੜਾ ਹਾਲ ਹੈ, ਉਹਨਾਂ ਦੇ ਵਾਅਦੇ ਕੀਤੇ ਹੋਏ ਅੱਜ ਤੱਕ ਕੋਈ ਨਿਭੇ ਨਹੀਂ ਹੈ, ਜਿਹਦੇ ਕਾਰਨ ਅੱਜ ਲੋਕੀ ਰੋਸ਼ 'ਚ ਹੈ। ਜੇ ਅੱਜ ਉਹੀ ਵਾਅਦੇ ਨਿਭੇ ਹੁੰਦੇ ਤੇ ਅੱਜ ਕੋਈ ਵੀ ਬੰਦਾ ਰੋਸ਼ 'ਚ ਨਾ ਹੁੰਦਾ। ਸਿੱਧੀ ਜੀ ਗੱਲ ਹੈ, ਦੋ ਸਾਲ ਸਰਕਾਰ ਰਹੀ ਹੈ ਆਮ ਆਦਮੀ ਪਾਰਟੀ ਦੀ, ਪੰਚਾਇਤ ਦੇ ਵਿੱਚ ਜੇ ਕੋਈ ਇਹਨਾਂ ਨੇ ਫੰਡ ਦਿੱਤਾ ਸਾਨੂੰ, ਆਪਣਾ ਆਰ ਟੀ ਆਈ ਦੇ ਥਰੂ ਦੱਸ ਦੇਣ ਐਮ ਐਲ ਏ ਸਾਹਿਬ ਕਿ ਮੈਂ ਇਹ ਫੰਡ ਦਿੱਤਾ ਪੰਚਾਇਤ ਨੂੰ, ਸਾਨੂੰ ਅੱਜ ਤੱਕ ਕੋਈ ਫੰਡ ਨਹੀਂ ਆਇਆ। ਬਗੈਰ ਫੰਡ ਦੇ ਕੋਈ ਕੰਮ ਹੋਣਾ ਨਹੀਂ।
ਤੇ ਜਦੋਂ ਇਹ ਗਲੀਆਂ ਬਣ ਰਹੀਆਂ ਸੀ, ਜਦੋਂ ਰੁਕਵਾਈਆਂ ਗਈਆਂ, ਉਹਨਾਂ ਕੋਲੋਂ ਪੁੱਛਿਆ ਨਹੀਂ ਗਿਆ ਵੀ ਕਿਹੜੀ ਕਿਹੜੀ ਗਲੀ ਪਾਸ ਹੈਗੀ ਤੇ ਕਿਸ ਗੱਲ ਤੋਂ?
ਕੋਈ ਗਲੀ ਪਾਸ ਨਹੀਂ ਜੀ। ਇੰਨੇ ਨੇ ਕੀ ਕੀਤਾ, ਤਿੰਨ ਲੱਖ ਤਰੇਹਠ ਹਜ਼ਾਰ ਰੁਪਇਆ ਸਾਡਾ ਪਿਛਲੀ ਪੰਚਾਇਤ ਦਾ ਬਚਿਆ ਹੋਇਆ ਸੀਗਾ, ਉਹ ਸੈਕਟਰੀ ਨੇ ਕਢਾ ਕੇ ਆਮ ਆਦਮੀ ਪਾਰਟੀ ਦੇ ਚਹੇਤੇ ਹੋਣੇ ਆ ਜਾਂ ਕੌਣ ਹੋਣੇ ਆ ਜਿਨ੍ਹਾਂ ਦੇ ਕਾਰਨ ਆ ਗਲੀ ਬਣਦੀ ਪਈ ਹੈ। ਜਿੰਨੀ ਗਲੀ ਬਣਦੀ ਹੈ ਤਾਂ ਹੀ ਮਹੱਲਾ ਰੋਸ਼ ਦੇ ਵਿੱਚ ਹੈ, ਜੇ ਪੂਰੀ ਬਣਦੀ ਤਾਂ ਮਹੱਲੇ ਨੂੰ ਕਾਹਨੂੰ ਰੋਸ਼ ਹੋਣਾ ਸੀਗਾ? ਸਿੱਧੀ ਜੀ ਗੱਲ ਹੈ, ਮਹੱਲੇ ਨੂੰ ਤਾਂ ਹੀ ਇਸ ਚੀਜ਼ ਦਾ ਦੁੱਖ ਇਸ ਚੀਜ਼ ਦਾ ਹੈਗਾ, ਜੇ ਬਣਾਉਣੀ ਸੀਗੀ ਤਾਂ ਪੂਰੀ ਬਣਾ ਦਿੰਦੇ, ਅੱਧੀ ਕਾਹਨੂੰ ਬਣਾਈ ਹੈ ਜੀ।
ਲੇਕਿਨ ਜੀ ਹੁਣ ਤੁਸੀਂ ਕੀ ਵਿਸ਼ਵਾਸ ਦਵਾਉਂਦੇ ਹੋ ਮੁਹੱਲਾ ਨਿਵਾਸੀਆਂ ਨੂੰ ਜਿਹੜੀ ਗਲੀਆਂ ਦਾ?
ਦੇਖੋ ਜੀ, ਮੈਂ ਤਾਂ ਤਨ ਮਨ ਨਾਲ ਅੱਜ ਮੈਨੂੰ ਪੰਦਰਾਂ ਸਾਲ ਹੋ ਗਏ ਸੇਵਾ ਕਰਦੇ ਨੂੰ, ਮੈਂ ਤਾਂ ਹਮੇਸ਼ਾ ਕਰਦਾ ਹੀ ਆਇਆ ਔਰ ਕਰਦਾ ਹੀ ਰਵਾਂਗਾ। ਕਈ ਇਹਦੇ ਵਿੱਚੋਂ ਇਨਸਾਨ ਹੈਗੇ ਆ ਜਿਨ੍ਹਾਂ ਨੂੰ ਕੀ ਕਹਿੰਦੇ ਆ ਦੁੱਖ ਬੜਾ ਹੁੰਦਾ ਕਿ ਨਿਖਿਲ ਸੇਵਾ ਕਿਉਂ ਕਰਦਾ, ਕਈਆਂ ਨੂੰ ਖੁਸ਼ੀ ਬੜੀ ਹੁੰਦੀ ਹੈ ਕਿ ਉਹ ਸੇਵਾ ਕਰਦਾ ਕਰਦਾ ਕਿਉਂ। ਜਿਨ੍ਹਾਂ ਨੂੰ ਦੁੱਖ ਹੈ ਉਹ ਉਹਨਾਂ ਨੂੰ ਮੈਂ ਸੁਖੀ ਨਹੀਂ ਕਰ ਸਕਦਾ, ਜਿਹੜੇ ਖੁਦ ਸੁਖੀ ਹੈ ਉਹਨਾਂ ਨੂੰ ਪਤਾ ਹੀ ਹੈ ਕਿ ਜੇ ਜਿਹੜਾ ਬੰਦਾ ਰਾਤੀ ਬਾਰਾਂ ਵਜੇ ਵੀ ਲਾਈਟ ਜਾਵੇ ਤਾਂ ਬਾਰਾਂ ਵਜੇ ਵੀ ਇੱਥੇ ਕਲੋਨੀ 'ਚ ਹਾਜ਼ਰ ਹੁੰਦਾ ਕਿ ਭਾਈ ਲਾਈਟ ਹੈ ਨਹੀਂ।
ਤੁਹਾਡੇ ਵੱਲੋਂ ਹੁਣ ਮੁਹੱਲਾ ਨਿਵਾਸੀਆਂ ਨੂੰ ਕਿੰਨੀ ਜਲਦੀ ਜਿਹੜਾ ਵਿਸ਼ਵਾਸ ਦਵਾਇਆ ਜਾਊਗਾ?
ਦੇਖੋ ਜੀ, ਜਦ ਤੱਕ ਮੈਂ ਝੂਠ ਗੱਲ ਕਰਾਂਗਾ ਨਹੀਂ ਕਿਸੇ ਵੀ ਮੁਹੱਲੇ ਨਿਵਾਸੀ ਨਾਲ, ਜਦ ਤੱਕ ਪੰਚਾਇਤਾਂ ਦੇ ਇਲੈਕਸ਼ਨ ਨਹੀਂ ਹੁੰਦੇ, ਪੰਚਾਇਤਾਂ ਦੁਬਾਰਾ ਨਹੀਂ ਆਉਂਦੀਆਂ, ਇੱਥੇ ਕੋਈ ਵੀ ਕੰਮ ਸ਼ੁਰੂ ਨਹੀਂ ਹੋ ਸਕਦਾ। ਸਿੱਧੀ ਜੀ ਗੱਲ ਹੈ, ਜਿਹੜੀ ਗੱਲ ਆ ਮੇਰੇ ਸਾਰੇ ਹੀ ਭੈਣ ਭਰਾ ਮਾਵਾਂ ਸਾਰੀਆਂ ਮੇਰੀਆਂ ਖੜੀਆਂ ਨੇ, ਮੈਂ ਉਹਨਾਂ ਨਾਲ ਗਲਤ ਗੱਲ ਨਹੀਂ ਕਰਾਂਗਾ।
नहीं, एम एल ए होगा साहब नहीं कर सकते।
ਐਮ ਐਲ ਏ ਸਾਹਿਬ ਕੋਲ ਕੋਟਾ ਨਹੀਂ ਹੁੰਦਾ ਜੀ, ਰਿਐਲਿਟੀ ਤੁਹਾਨੂੰ ਦੱਸਦੀ ਅੱਜ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਗੁਰਵੇਜ ਸਿੰਘ ਜੀ ਬੋਲਦੇ ਹੋ?
ਹਾਂਜੀ ਹਾਂਜੀ ਸਰ।
ਸੈਕਟਰੀ ਸਾਹਿਬ ਬੋਲਦੇ ਹੋ?
ਹਾਂਜੀ ਹਾਂਜੀ।
ਸਰ, ਚੈਨਲ Desh Duniya ਗੱਲ ਕਰ ਰਿਹਾ ਪੱਤਰਕਾਰ ਜੀ।
ਹਾਂਜੀ ਹਾਂਜੀ ਸਰ।
ਸਰ, ਇਹ ਇੱਕ ਨਾ ਹੁਣੇ ਹੀ ਹੁਣੇ ਥੋੜ੍ਹੀ ਦੇਰ ਪਹਿਲਾਂ ਜੈਨ ਕਲੋਨੀ ਦੇ ਵਿੱਚ ਹੰਗਾਮਾ ਹੋਇਆ ਪਬਲਿਕ ਵੱਲੋਂ।
ਹਾਂਜੀ।
ਉਹ ਕਹਿੰਦੇ ਜਿਹੜਾ ਸੜਕਾਂ ਬਣ ਰਹੀਆਂ, ਗਲੀਆਂ ਬਣ ਰਹੀਆਂ, ਉਹ ਅੱਧੀ ਅੱਧੀਆਂ ਬਣ ਰਹੀਆਂ।
ਅੱਧੀ ਨਹੀਂ ਬਣ ਰਹੀ ਸਰ, ਜਿੰਨਾ ਪ- ਪੰਚਾਇਤ ਕੋਲ ਪਹਿਲਾਂ ਹੀ ਬਣਾਵਾਂਗੇ ਨਾ, ਆਪਣੇ ਕੋਲ ਸਾਢੇ ਚਾਰ ਲੱਖ ਰੁਪਈਆ ਸੀ, ਉਨੀ ਦੋ ਸੌ ਫੁੱਟ ਹੀ ਬਣਨੀ ਉਹਦੀ।
ਤੇ ਮੁਹੱਲੇ ਵਾਲੇ ਇੰਨਾ- ਇਹ ਇਲਾਕਾ ਨਿਵਾਸੀ ਉਹ ਰੋਜ਼ ਜਤਾ ਰਹੇ ਵੀ ਜੇ ਬਣਾਉਣੀ ਤਾਂ ਪੂਰੀ ਬਣਾਉਣੀ, ਤਾਂ ਇਹ ਵੀ ਰੋਕ ਦੋ ਕਹਿੰਦੇ।
ਪੂਰੀ ਵੀਰੇ ਕਿੱਦਾਂ ਬਣ, ਜੇ ਪੰਚਾਇਤ ਕੋਲ ਪੈਸਾ ਹੀ ਨਹੀਂ, ਫਿਰ ਪੂਰੀ ਕਿੱਦਾਂ ਬਣਾਵਾਂਗੇ? ਦੱਸੋ, ਤੁਸੀਂ ਦੱਸੋ।
ਨਹੀਂ ਫਿਰ ਉਹ ਮੁਹੱਲਿਆਂ ਨੂੰ ਮਾੜਾ ਤੁਸੀਂ ਇੱਕ ਵਾਰ ਮਿਲ ਲੈਂਦੇ ਜਾ ਕੇ ਉੱਥੇ।
ਉਹ ਸਵੇਰੇ ਆ ਜਾਣੇ ਵੀਰੇ ਦਸ ਕੁ ਵਜੇ, ਕੋਈ ਗੱਲ ਨਹੀਂ।
ਸਵੇਰੇ ਦਸ ਵਜੇ ਆਓਗੇ?
ਹਾਂਜੀ।
ਹਾਂ, ਕਿਉਂਕਿ ਉੱਥੇ ਕਾਫੀ ਇਕੱਠੇ ਹੋਏ ਦੇ ਲੋਕ ਤੇ ਉੱਥੇ
ਵੀਰ ਜੀ, ਜਿੰਨਾ ਪੰਚਾਇਤ ਕੋਲ, ਤੁਸੀਂ ਵੀ ਸਮਝਦਾਰ ਹੋ ਜੀ, ਤੁਸੀਂ ਵੀ ਡੇਲੀ ਪਿੰਡਾਂ 'ਚ ਜਾਂਦੇ, ਖਬਰਾਂ ਲਾਉਂਦੇ, ਜਦੋਂ ਪੰਚਾਇਤ ਕੋਲ ਪੈਸਾ ਹੀ ਸਾਢੇ ਚਾਰ ਲੱਖ ਰੁਪਈਆ।
ਹਾਂਜੀ ਹਾਂਜੀ, ਨਹੀਂ ਉਹ ਤਾਂ ਅਸੀਂ ਤੁਹਾਡੀ ਗੱਲ ਸਮਝਦੇ ਪਏ ਹਾਂ, ਪਰ ਜਿਹੜੇ ਮੁਹੱਲੇ ਵਾਲੇ ਉਹ ਕਹਿੰਦੇ ਫਿਰ ਅਸੀਂ ਉਹ ਉਹ ਵੀ ਨਹੀਂ ਬਣਨ ਦੇਣੀ ਕਹਿੰਦੇ।
ਪਰ ਉਹ ਸਾਡਾ ਮੁਹੱਲੇ ਵਾਲੇ ਕਿੱਦਾਂ ਰੋਕ ਦੇਣਗੇ ਜੀ? ਸਵੇਰੇ ਪ੍ਰਬੰਧਕ ਨੂੰ ਨਾਲ ਲੈ ਕੇ ਮ, ਜੋ ਵੀ ਕਾਰਵਾਈ ਬਣਦੀ ਅੱਗੇ ਸ਼ੁਰੂ ਕਰ ਦਾਂਗੇ, ਫਿਰ ਕੋਈ ਗੱਲ ਨਹੀਂ ਜੀ। ਸਾਨੂੰ ਚਾਰ ਲੱਖ ਰੁਪਈਆ ਜਿੰਨਾ ਉਨਾ ਹੀ ਕੰਮ ਹੋਣਾ ਜੀ।
ਇਹੀ ਓਕੇ ਸਰ, ਓਕੇ, ਚਲੋ thank you sir, ਇਹੀ ਤੁਹਾਡੀ ਜਾਣਕਾਰੀ ਲੈਣੀ ਸੀ।
ਹਾਂ, ਸਵੇਰੇ ਦਸ ਕੁ ਗਿਆਰਾਂ ਕੁ ਵਜੇ ਮਿਲਦੇ ਆ, ਕੋਈ ਨਾ ਵੀਰ ਜੀ। ਠੀਕ ਹੈ, ਓਕੇ।
ਠੀਕ ਹੈ ਸਰ, ਠੀਕ ਹੈ, ਜਦੋਂ ਪਹੁੰਚੇ ਤੁਹਾਨੂੰ ਫੋਨ ਕਰਿਓ ਇੱਕ ਵਾਰੀ।